ਦਾ ਕੰਮ ਹੈ, ਹਾਂ ਦੱਸ।
ਦੂਜਾ ਸਵਾਲ ਸਾਡਾ ਇਹ ਆ, ਬੁੜੀਆਂ ਦਾ ਹਜ਼ਾਰ ਹਜ਼ਾਰ ਰੁਪਇਆ ਕਰਿਆ ਸੀ, 3 ਸਾਲ ਬੀਤ ਕੇ ਦੁੱਕੀ ਨਹੀਂ ਦਿੱਤੀ। ਹਜੇ ਸਾਨੂੰ ਕੋਈ ਜੋ ਸਵਾਲ ਕਰੀਏ ਨਾ, ਕਿਹਨੂੰ ਕਰੀਏ?
ਚੱਲੀ ਜਾਂਦਾ ਜੀ ਉਹ। ਵੀ ਜਦੋਂ ਖਜ਼ਾਨਾ ਖਾਲੀ ਕਰ ਗਈ ਸਾਰੀ ਸਰਕਾਰ।
ਤੇ ਫਿਰ ਤੁਸੀਂ ਵਾਅਦਾ
ਇੱਕ ਮਿੰਟ, ਵਾਅਦਾ ਤਾਂ ਹੁਣ ਹੁੰਦਾ ਹੀ ਹੈ, ਵਾਅਦਾ ਹੁਣ ਕੀ ਅਸੀਂ ਦੇਵਾਂਗੇ, ਦੇਵਾਂਗੇ, ਵਾਅਦਾ ਪੂਰਾ ਕਰਾਂਗੇ।
ਨਹੀਂ, ਜਦੋਂ ਖਜ਼ਾਨਾ ਖਾਲੀ ਆ,
ਪੂਰਾ ਕਰਾਂਗੇ ਜੀ, ਸਮਾਂ ਤਾਂ ਲੱਗਦਾ।
ਮਾਨ ਸਾਹਿਬ ਨੇ ਇਹ ਕਹਿਤਾ ਵੀ ਇਹ 1100 ਦੇ ਦੇਂਗੇ, ਜਿਹੜਾ ਲੇਟ ਹੈ, ਲੇਟ ਕਰਕੇ ਕਹਿੰਦਾ 1000 ਦੀ ਬਜਾਏ 1100 ਦੇ ਦੇਂਗੇ। ਮਾਨ ਸਾਹਿਬ ਨੇ ਇਹੀ ਗੱਲ ਕਹਿਤੀ, ਹਾਂ।
ਤੀਜਾ ਸਾਡਾ, ਸਾਡੇ ਚੌਲ ਰੋਲੇ, ਤੁਸੀਂ ਸੈਲਰਾਂ ਜਾਂਦੇ ਰਹੇ, ਸਾਡੀ ਲੁੱਟ ਹੋਈ, 4-4 ਕਿਲੋ ਕਾਟ ਕੱਟੀ ਗਈ ਸਾਡੀ, ਤੁਹਾਡੇ ਬੈਠਿਆਂ ਤੋਂ ਤੁਸੀਂ ਮੂੰਹ ਨਹੀਂ ਖੋਲ੍ਹਿਆ।
ਕੱਟੀ ਗਈ?
ਜ਼ਿਮੀਂਦਾਰ ਸਾਰਿਆਂ ਦੀ ਮੈਂ ਕਹਿੰਦਾ ਯਾਰ ਕਮਾਲ ਕਰੀ ਰਿਹਾ ਬੁੱਧੂ ਕਮਲੇ, 4-4 ਕਿਲੋ ਕਾਟ ਤੇ ਸਰਪੰਚ ਸਾਹਿਬ।
ਕੱਟੀ ਗਈ ਹੈ?
ਫਿਰ ਦੂਜੀ ਗੱਲ ਸੁਣੋ, ਇਹਨਾਂ ਨੇ ਮੰਡੀਆਂ 'ਚ ਕਿਸੇ ਨੂੰ ਪੁੱਛਿਆ ਨਹੀਂ ਕਿਵੇਂ ਕਿਸਾਨ ਰੋਲੇ ਆ ਇਹਨਾਂ ਨੇ। ਸਭ ਤੋਂ ਮਾੜੀ ਸਰਕਾਰ ਤੁਸੀਂ ਆ ਨਿਬੜੇ, 60 ਸਾਲ ਹੋ ਗਏ ਜ਼ਿਮੀਂਦਾਰ ਇੰਨਾ ਲੰਮਾ ਇੱਕ ਮਹੀਨਾ ਕਿਸੇ ਸਰਕਾਰ ਨੇ ਨਹੀਂ ਬਹਾਇਆ ਜਿਹੜਾ ਤੁਸੀਂ ਸਾਡੇ ਨਾਲ ਕੁੱਤੇ ਖਾਣੀ ਕਰੀ ਹੈ। ਫਿਰ ਉਹ ਹਾਈ ਸਕੂਲਾਂ ਦੀ ਗੱਲ ਕਰਦੇ ਹੋ, ਉਹ ਚੌ ਵਾਲੀ 13 ਦਿਨਾਂ ਦੀ ਬੱਚੀ ਜੇਲ੍ਹ ਚ ਆਈ, ਉਹਨਾਂ ਦਾ ਕਸੂਰ ਵੀ ਉਹਨਾਂ, ਉਹ ਨੌਕਰੀਆਂ ਤੇ ਲੱਗੇ ਵੇ, 40 ਲੱਖ ਰੁਪਇਆ।
ਇਹ ਗੱਲ ਮੈਂ ਕਹਿਣਾ ਵੀ ਮੈਨੇਜਮੈਂਟ ਦੀ ਮਾੜੀ ਗੱਲ, ਇਹਦਾ ਮੈਂ ਕਹਿਣਾ।
ਮਾੜੀ ਫਿਰ ਮਾੜੀ ਕਹੇ ਤੋਂ ਕੋਈ ਕਾਰਵਾਈ ਵੀ ਕਰੋ, ਮਾੜੀ ਕਹੇ ਤੋਂ।
ਉਹ ਸਰਕਾਰੀ ਥੋੜਾ, ਉਹ ਅੱਧ ਸਰਕਾਰੀ ਹੈ ਸਕੂਲ।
ਅੱਧ ਸਰਕਾਰੀ ਹੈ, ਉਹਨਾਂ ਤਨਖਾਹਾਂ ਠੇਕੇਦਾਰ ਖਾਈ ਜਾਂਦਾ ਹੈ।
ਫਿਰ ਉਹਨਾਂ ਨੇ ਇਹ ਤਾਂ ਮੇਰੀ ਗੱਲ ਸੁਣੋ, ਇਹ ਮੈਨੇਜਮੈਂਟ ਨੇ ਦੇਖਣਾ ਹੁੰਦਾ ਫਿਰ।
ਨਹੀਂ, ਮੈਨੇਜਮੈਂਟ
ਤੁਹਾਡਾ ਉੱਥੇ ਜਿਹੜਾ ਹੈਗਾ ਜਾਇਜ਼ ਹੈ। ਤੁਹਾਡਾ ਜਾਇਜ਼ ਹੈ ਯਾਰ।
ਸਰਕਾਰ ਕਿੱਥੇ ਹੈ? ਜਦੋਂ ਤੁਸੀਂ ਮੈਨੇਜਮੈਂਟ
ਤੁਹਾਡਾ ਜਾਇਜ਼ ਦਾ ਕੰਮ ਹੈ, ਹਾਂ ਦੱਸ।
ਦੂਜਾ ਸਵਾਲ ਸਾਡਾ ਇਹ ਆ, ਬੁੜੀਆਂ ਦਾ ਹਜ਼ਾਰ ਹਜ਼ਾਰ ਰੁਪਇਆ ਕਰਿਆ ਸੀ, 3 ਸਾਲ ਬੀਤ ਕੇ ਦੁੱਕੀ ਨਹੀਂ ਦਿੱਤੀ। ਹਜੇ ਸਾਨੂੰ ਕੋਈ ਜੋ ਸਵਾਲ ਕਰੀਏ ਨਾ, ਕਿਹਨੂੰ ਕਰੀਏ?
ਚੱਲੀ ਜਾਂਦਾ ਜੀ ਉਹ।
ਵੀ ਜਦੋਂ ਖਜ਼ਾਨਾ ਖਾਲੀ ਕਰ ਗਈ ਸਾਰੀ ਸਰਕਾਰ।
ਤੇ ਫਿਰ ਤੁਸੀਂ ਵਾਅਦਾ
ਇੱਕ ਮਿੰਟ, ਵਾਅਦਾ ਤਾਂ ਹੁਣ ਹੁੰਦਾ ਹੀ ਹੈ, ਵਾਅਦਾ ਹੁਣ ਕੀ ਅਸੀਂ ਦੇਵਾਂਗੇ, ਦੇਵਾਂਗੇ, ਵਾਅਦਾ ਪੂਰਾ ਕਰਾਂਗੇ।
ਨਹੀਂ, ਜਦੋਂ ਖਜ਼ਾਨਾ ਖਾਲੀ ਆ,
ਪੂਰਾ ਕਰਾਂਗੇ ਜੀ, ਸਮਾਂ ਤਾਂ ਲੱਗਦਾ।
ਮਾਨ ਸਾਹਿਬ ਨੇ ਇਹ ਕਹਿਤਾ ਵੀ ਇਹ 1100 ਦੇ ਦੇਂਗੇ, ਜਿਹੜਾ ਲੇਟ ਹੈ, ਲੇਟ ਕਰਕੇ ਕਹਿੰਦਾ 1000 ਦੀ ਬਜਾਏ 1100 ਦੇ ਦੇਂਗੇ। ਮਾਨ ਸਾਹਿਬ ਨੇ ਇਹੀ ਗੱਲ ਕਹਿਤੀ, ਹਾਂ।
ਤੀਜਾ ਸਾਡਾ, ਸਾਡੇ ਚੌਲ ਰੋਲੇ, ਤੁਸੀਂ ਸੈਲਰਾਂ ਜਾਂਦੇ ਰਹੇ, ਸਾਡੀ ਲੁੱਟ ਹੋਈ, 4-4 ਕਿਲੋ ਕਾਟ ਕੱਟੀ ਗਈ ਸਾਡੀ, ਤੁਹਾਡੇ ਬੈਠਿਆਂ ਤੋਂ ਤੁਸੀਂ ਮੂੰਹ ਨਹੀਂ ਖੋਲ੍ਹਿਆ।
ਕੱਟੀ ਗਈ?
ਜ਼ਿਮੀਂਦਾਰ ਸਾਰਿਆਂ ਦੀ ਮੈਂ ਕਹਿੰਦਾ ਯਾਰ ਕਮਾਲ ਕਰੀ ਰਿਹਾ ਬੁੱਧੂ ਕਮਲੇ, 4-4 ਕਿਲੋ ਕਾਟ ਤੇ ਸਰਪੰਚ ਸਾਹਿਬ।
ਕੱਟੀ ਗਈ ਹੈ?
ਫਿਰ ਦੂਜੀ ਗੱਲ ਸੁਣੋ, ਇਹਨਾਂ ਨੇ ਮੰਡੀਆਂ 'ਚ ਕਿਸੇ ਨੂੰ ਪੁੱਛਿਆ ਨਹੀਂ ਕਿਵੇਂ ਕਿਸਾਨ ਰੋਲੇ ਆ ਇਹਨਾਂ ਨੇ। ਸਭ ਤੋਂ ਮਾੜੀ ਸਰਕਾਰ ਤੁਸੀਂ ਆ ਨਿਬੜੇ, 60 ਸਾਲ ਹੋ ਗਏ ਜ਼ਿਮੀਂਦਾਰ ਇੰਨਾ ਲੰਮਾ ਇੱਕ ਮਹੀਨਾ ਕਿਸੇ ਸਰਕਾਰ ਨੇ ਨਹੀਂ ਬਹਾਇਆ ਜਿਹੜਾ ਤੁਸੀਂ ਸਾਡੇ ਨਾਲ ਕੁੱਤੇ ਖਾਣੀ ਕਰੀ ਹੈ। ਫਿਰ ਉਹ ਹਾਈ ਸਕੂਲਾਂ ਦੀ ਗੱਲ ਕਰਦੇ ਹੋ, ਉਹ ਚੌ ਵਾਲੀ 13 ਦਿਨਾਂ ਦੀ ਬੱਚੀ ਜੇਲ੍ਹ ਚ ਆਈ, ਉਹਨਾਂ ਦਾ ਕਸੂਰ ਵੀ ਉਹਨਾਂ, ਉਹ ਨੌਕਰੀਆਂ ਤੇ ਲੱਗੇ ਵੇ, 40 ਲੱਖ ਰੁਪਇਆ।
ਇਹ ਗੱਲ ਮੈਂ ਕਹਿਣਾ ਵੀ ਮੈਨੇਜਮੈਂਟ ਦੀ ਮਾੜੀ ਗੱਲ, ਇਹਦਾ ਮੈਂ ਕਹਿਣਾ।
ਮਾੜੀ ਫਿਰ ਮਾੜੀ ਕਹੇ ਤੋਂ ਕੋਈ ਕਾਰਵਾਈ ਵੀ ਕਰੋ, ਮਾੜੀ ਕਹੇ ਤੋਂ।
ਉਹ ਸਰਕਾਰੀ ਥੋੜਾ, ਉਹ ਅੱਧ ਸਰਕਾਰੀ ਹੈ ਸਕੂਲ।
ਅੱਧ ਸਰਕਾਰੀ ਹੈ, ਉਹਨਾਂ ਤਨਖਾਹਾਂ ਠੇਕੇਦਾਰ ਖਾਈ ਜਾਂਦਾ ਹੈ।
ਫਿਰ ਉਹਨਾਂ ਨੇ ਇਹ ਤਾਂ ਮੇਰੀ ਗੱਲ ਸੁਣੋ, ਇਹ ਮੈਨੇਜਮੈਂਟ ਨੇ ਦੇਖਣਾ ਹੁੰਦਾ ਫਿਰ।
ਨਹੀਂ, ਮੈਨੇਜਮੈਂਟ
ਤੁਹਾਡਾ ਉੱਥੇ ਜਿਹੜਾ ਹੈਗਾ ਜਾਇਜ਼ ਹੈ। ਤੁਹਾਡਾ ਜਾਇਜ਼ ਹੈ ਯਾਰ।
ਸਰਕਾਰ ਕਿੱਥੇ ਹੈ? ਜਦੋਂ ਤੁਸੀਂ ਮੈਨੇਜਮੈਂਟ
ਤੁਹਾਡਾ ਜਾਇਜ਼।